ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਵਿਸਾਖੀ ਤੇ 1699 ਦੀ ਵਿਸਾਖੀ 30 ਮਾਰਚ ਕਹਿੰਦੇ ਆਜੋ ਸਿੱਖ ਬਣਨਾ ਜਿਹਨੇ, ਇਹ ਨਹੀਂ ਆਖਿਆ ਵੀ ਸਵਰਗ ਦੇਵਾਂਗੇ, ਬਹਿਸ਼ਤਾਂ ਮਿਲਣਗੀਆਂ, 72 ਹੂਰਾਂ ਮਿਲਣਗੀਆਂ, ਲਾਲਚ ਨਹੀਂ ਦਿੱਤਾ ਕਿਸੇ ਪ੍ਰਕਾਰ ਦਾ। ਕਹਿੰਦੇ ਆਜੋ ਜਿਹਨੇ ਸਿੱਖ ਬਣਨਾ, ਤੁਹਾਨੂੰ ਕੁਝ ਦੇਣਾ ਪਵੇਗਾ, ਅਸੀਂ ਨਹੀਂ ਕੁਝ ਦਿੰਦੇ, ਤੁਹਾਨੂੰ ਕੁਝ ਦੇਣਾ ਪਵੇਗਾ। ਹੁਣ ਸੰਗਤ ਨੇ ਸੋਚਿਆ ਵੀ ਮਹਾਰਾਜ ਪਤਾ ਨਹੀਂ ਕੀ ਦੇਣ ਲੱਗੇ ਐ ਤੇ ਕੀ ਲੈਣ ਲੱਗੇ ਐ ਸਾਡੇ ਤੋਂ। ਸਤਿਗੁਰੂ ਕਹਿੰਦੇ ਬਈ ਜਿਹਨੇ ਸਿੱਖ ਬਣਨਾ ਉਹਨੂੰ ਆਪਣਾ ਸਿਰ ਦੇਣਾ ਪਵੇਗਾ, ਸਿਰ। ਬਹੁਤਿਆਂ ਦੀਆਂ ਨੀਵੀਆਂ ਪੈ ਗਈਆਂ। ਇਤਿਹਾਸ ਕਹਿੰਦਾ ਵੀ 80,000 ਦਾ ਇਕੱਠ, ਬਹੁਤੇ ਤਾਂ ਕਨਾਤਾਂ ਪਾੜ ਕੇ ਭੱਜ ਗਏ। ਕਈ ਗੁਰੂ ਨੂੰ ਹੀ ਕਮਲਾ ਕਹਿਣ ਲੱਗ ਗਏ ਵੀ ਚੰਡੀ ਪੁੱਠੀ ਪੈ ਗਈ। ਮਾਤਾ ਗੁਜਰੀ ਜੀਆਂ ਦੇ ਕੋਲ ਚਲੇ ਗਏ ਬਈ ਗੁਰਗੱਦੀ ਬਾਬਾ ਅਜੀਤ ਸਿੰਘ ਨੂੰ ਸੌਂਪ ਦਿੰਦੇ। ਐਸੇ ਪਿਆਰ ਵਾਲੇ ਸੀ ਜਿਹੜੇ ਇਹੋ ਜਿਹੇ ਕੱਚੀਆਂ ਤੰਦਾਂ ਵਾਲੇ ਭੱਜ ਨਿਕਲੇ। ਪਰ ਭਾਈ ਦਇਆ ਰਾਮ ਖੱਤਰੀ ਉੱਠ ਕੇ ਚਲਿਆ ਗਿਆ, ਭਾਈ ਧਰਮਦਾਸ ਉੱਠ ਕੇ ਚਲੇ ਗਏ, ਭਾਈ ਹਿੰਮਤ ਚੰਦ ਉਹ ਚਲੇ ਗਏ, ਭਾਈ ਹਿੰਮਤ ਰਾਏ ਉਹ ਚਲੇ ਗਏ, ਭਾਈ ਮੋਹਕਮ ਚੰਦ ਉਹ ਚਲੇ ਗਏ, ਭਾਈ ਸਾਹਿਬਦਾਸ ਉਹ ਚਲੇ ਗਏ। ਸਤਿਗੁਰੂ ਸਾਡਾ ਸਿਰ ਹਾਜ਼ਰ ਹੈ। ਜਦੋਂ ਮਰਨ ਤੁਰ ਪਿਆ ਫਿਰ ਪਰਿਵਾਰ ਪਿੱਛੇ ਰਹਿ ਗਿਆ, ਸਰੀਰ ਪਿੱਛੇ ਰਹਿ ਗਿਆ, ਜਿੰਦ ਪਿੱਛੇ ਰਹਿ ਗਈ, ਸਭ ਪਿੱਛੇ ਰਹਿ ਗਿਆ। ਬਜ਼ੁਰਗ ਕਹਿੰਦੇ ਹੁੰਦੇ ਆਪ ਮਰੈ ਜੱਗ ਪਰਲੋ, ਇਹ ਆਪਾਂ ਹੀ ਜਦੋਂ ਮਰ ਗਏ ਬਾਅਦ ਚ ਕੀ ਹੋਣਾ, ਕਿਸੇ ਨੇ ਕੀ ਵੇਖਣਾ। ਸੋ ਪੰਜ ਸਿੱਖ ਅੱਪੜ ਗਏ ਜਾ ਕੇ, ਸਤਿਗੁਰੂ ਸਾਡਾ ਤਨ ਮਨ ਧਨ ਹਾਜ਼ਰ ਹੈ। ਤੰਬੂ ਚ ਲੈ ਗਏ, ਕਿਰਪਾਨਾਂ ਚੱਲੀਆਂ, ਪੰਜਾਂ ਨੂੰ ਬਾਅਦ ਦੇ ਵਿੱਚ ਸੋਹਣੇ ਕੱਪੜੇ ਪੰਜਾਂ ਦੇ ਹੀ ਪਾਏ ਹੋਏ ਨੇ, ਦਸਤਾਰਾਂ ਸੁੰਦਰ ਸਜਾਈਆਂ, ਗਾਤਰੇ ਕਿਰਪਾਨਾਂ। ਸਤਿਗੁਰੂ ਕਹਿਣ ਲੱਗੇ ਆਓ ਇਹ ਅੱਜ ਤੋਂ ਬਾਅਦ ਮੇਰੇ ਪੰਜ ਪਿਆਰੇ ਨੇ। ਉਹਨਾਂ ਕੋਲੋਂ ਮਹਾਰਾਜ ਨੇ ਆਪ ਅੰਮ੍ਰਿਤ ਛਕਿਆ, ਉਹਨਾਂ ਨੂੰ ਆਪਣਾ ਸਤਿਗੁਰੂ ਵੀ ਬਣਾ ਦਿੱਤਾ। ਚਮਕੌਰ ਦੀ ਗੜ੍ਹੀ ਚੋਂ ਸਤਿਗੁਰੂ ਜਾਣ ਨੂੰ ਤਿਆਰ ਨਹੀਂ ਸੀ। ਰਾਤ ਨੂੰ ਬੇਨਤੀ ਕੀਤੀ, ਸਤਿਗੁਰੂ ਤੁਸੀਂ ਚਲੇ ਜਾਓ, ਸਾਡੇ ਵਰਗੇ ਹਜ਼ਾਰਾਂ ਦੀ ਗਿਣਤੀ ਦੇ ਵਿੱਚ, ਲੱਖਾਂ ਦੀ ਗਿਣਤੀ 'ਚ ਸਿੰਘ ਬਣਾ ਲਓਗੇ, ਅਸੀਂ ਹਜ਼ਾਰਾਂ ਲੱਖਾਂ ਮਿਲ ਕੇ ਵੀ ਇੱਕ ਗੁਰੂ ਗੋਬਿੰਦ ਸਿੰਘ ਮਹਾਰਾਜ ਨਹੀਂ ਬਣਾ ਸਕਦੇ। ਸਾਡੇ ਤੋਂ ਤੁਹਾਡੇ ਵਰਗਾ ਕਿੱਥੇ ਬਣੇਗਾ ਕੋਈ, ਤੇਰੇ ਜਿਹਾ ਹੋਰ ਨਾ ਕੋਈ ਇਸ ਦੁਨੀਆ ਤੇ ਆਇਆ। ਅਕਾਲ ਪੁਰਖ ਦੀ 11 ਮੂਰਤ ਗੁਰੂ ਗੋਬਿੰਦ ਅਖਵਾਇਆ, ਤੇਰੇ ਵਰਗਾ ਦੂਜਾ ਨਹੀਂ ਲੱਭਣਾ ਕੋਈ, ਚਲੇ ਜਾਓ ਤੁਸੀਂ।
ਉਸ ਵੇਲੇ ਸਤਿਗੁਰੂ ਕਹਿਣ ਲੱਗੇ, ਅਸੀਂ ਤਾਂ ਪੜ੍ਹਦੇ ਆਂ, ਅਸੀਂ ਤਾਂ ਲਿਖਿਆ, ਜਬ ਆਵ ਕੀ ਅਉਧ ਨਿਧਾਨ ਬਣੈ, ਅਤ ਹੀ ਰਣ ਮੈਂ ਤਬ ਜੂਝ ਮਰੂੰ। ਅਸੀਂ ਨਹੀਂ ਜਾਣਾ। ਫਿਰ ਪੰਜ ਸਿੰਘ ਤਿਆਰ ਹੋ ਕੇ ਆ ਗਏ, ਕਹਿੰਦੇ ਹੁਣ ਅਸੀਂ ਬੇਨਤੀ ਕਰਨ ਨਹੀਂ ਆਏ, ਅਸੀਂ ਉਹ ਹਾਂ ਜਿਹਨੂੰ ਅਨੰਦਪੁਰ ਵਿੱਚ ਤੁਸੀਂ ਅਧਿਕਾਰ ਦਿੱਤਾ ਸੀ ਕਿ ਖਾਲਸਾ ਮੇਰਾ ਗੁਰੂ ਵੀ ਹੈ, ਖਾਲਸਾ ਮੇਰੋ ਸੱਜਣ ਸੂਰਾ, ਖਾਲਸਾ ਮੇਰੋ ਸਤਿਗੁਰ ਪੂਰਾ। ਅਸੀਂ ਉਹ ਹਾਂ। ਤੇ ਹੁਣ ਬੇਨਤੀ ਨਹੀਂ, ਹੁਣ ਖਾਲਸਾ ਗੁਰੂ ਗੋਬਿੰਦ ਸਿੰਘ ਨੂੰ ਹੁਕਮ ਕਰਦਾ, ਚਮਕੌਰ ਦੀ ਗੜ੍ਹੀ ਛੱਡ ਕੇ ਚਲੇ ਜਾਓ। ਹੁਣ ਆਗਿਆ ਕਰਦਾ, ਹੁਕਮ ਦਿੰਦਾ। ਫਿਰ ਸਤਿਗੁਰਾਂ ਨੇ ਸੀਸ ਝੁਕਾ ਦਿੱਤਾ ਸਿੰਘਾਂ ਦੇ ਅੱਗੇ। ਖਾਲਸਾ ਜੀ, ਤੁਹਾਡਾ ਹੁਕਮ ਸਿਰ ਮੱਥੇ ਤੇ। ਜਾਣ ਨੂੰ ਚਿੱਤ ਨਹੀਂ ਸੀ ਕਰਦਾ, ਰਣ ਮੱਚਿਆ ਹੋਇਆ ਸੀ, ਜੂਝਣ ਨੂੰ ਚਿੱਤ ਕਰਦਾ, ਪਰ ਖਾਲਸੇ ਨੇ ਹੁਕਮ ਕਰ ਦਿੱਤਾ, ਸਿੰਘਾਂ ਨੇ ਹੁਕਮ ਕਰ ਦਿੱਤਾ। ਗੁਰੂ ਕਾ ਹੁਕਮ ਮੰਨਣ ਵਾਸਤੇ, ਖਾਲਸੇ ਦਾ ਹੁਕਮ ਮੰਨਣ ਵਾਸਤੇ ਮੈਂ 24 ਘੰਟੇ ਅੱਠੋਂ ਪਹਿਰ ਤਿਆਰ ਬਰ ਤਿਆਰ। ਹੁਕਮ ਮੰਨ ਕੇ ਸਤਿਗੁਰੂ ਐਡੀ ਵੱਡੀ ਪਦਵੀ ਦਿੱਤੀ ਮਹਾਰਾਜ ਨੇ ਆਪਣੇ ਸਿੰਘਾਂ ਨੂੰ, ਆਪਣੇ ਖਾਲਸੇ ਨੂੰ। ਕੋਈ ਆਪਣੀ ਸੰਗਤ ਬਣਾਉਂਦਾ ਹੈ, ਕੋਈ ਆਪਣੇ ਚੇਲੇ ਬਣਾਉਂਦਾ ਹੈ, ਕੋਈ ਆਪਣੀਆਂ ਭੇਡਾਂ ਕਹਿੰਦਾ ਹੈ। ਜਿਹੜਾ ਈਸਾਈਆਂ ਦਾ ਜੀਸਸ ਹੈ, ਉਹ ਭੇਡਾਂ ਹੀ ਦੱਸਦਾ, ਉਹਦਾ ਜਨਮ ਇੱਕ ਭੇਡਾਂ ਦੇ ਵਾੜੇ 'ਚ ਹੋਇਆ ਸੀ। ਉਹ ਲੋਕਾਂ ਨੂੰ ਭੇਡਾਂ ਹੀ ਕਹਿੰਦਾ, ਕੋਈ ਆਪਣੀ ਫਸਲ ਕਹਿੰਦਾ ਸੀ। ਇਹ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜਿਹਨੇ ਸੰਗਤ ਨੂੰ ਆਪਣਾ ਪਰਿਵਾਰ ਤੇ ਆਪਣਾ ਗੁਰੂ ਵੀ ਆਖਿਆ। ਵਿੱਚ ਸੰਗਤ ਹਰ ਪ੍ਰਭ ਵਸੈ ਜੀਉ। ਕਹਿੰਦੇ ਰੱਬ ਵੇਖਣਾ, ਗੁਰੂ ਵੇਖਣਾ, ਸੰਗਤ ਵਿੱਚੋਂ ਵੇਖ ਲਓ। ਆਪਾਂ ਕਿੰਨੇ ਤਰ੍ਹਾਂ ਦੇ ਆ, ਕੋਈ ਚੰਗਾ ਹੈ ਆਪਣੇ 'ਚ, ਕੋਈ ਮੰਦਾ। ਜਦੋਂ ਇੱਥੇ ਆ ਜਾਈਦਾ ਨਾ ਪੰਡਾਲ 'ਚ, ਇੱਥੇ ਕੀ ਆਖਦੇ ਆ ਸਾਰੇ? ਗੁਰੂ ਰੂਪ ਖਾਲਸਾ ਜੀ, ਸਾਧ ਸੰਗਤ ਜੀ। ਕਿੱਡੀ ਵੱਡੀ ਪਦਵੀ ਮਿਲ ਜਾਂਦੀ ਹੈ ਆਉਂਦਿਆਂ ਸਾਰ ਹੀ। ਗੁਰੂ ਰੂਪ ਆਪਾਂ ਬਣ ਜਾਂਦੇ ਆ ਇੱਥੇ ਬੈਠੇ। ਕਈਆਂ ਨੇ ਪਾਠ ਕੀਤਾ, ਕਈਆਂ ਨੇ ਨਹੀਂ ਕੀਤਾ। ਕਈ ਇਹੋ ਜਿਹੇ ਵੀ ਹੁੰਦੇ ਜਿਹੜੇ ਜਰਦੇ ਦੀਆਂ ਪੁੜੀਆਂ ਬਾਹਰਲੀ ਕੰਧ 'ਚ ਲੁਕੋ ਕੇ ਆਏ ਹੁੰਦੇ ਆ, ਪਰ ਇੱਥੇ ਆਉਂਦਿਆਂ ਹੀ ਪਦਵੀ ਵੱਡੀ ਮਿਲ ਜਾਂਦੀ ਹੈ, ਗੁਰੂ ਰੂਪ ਖਾਲਸਾ ਜੀ। ਸਾਰੇ ਔਗਣ ਖਤਮ ਹੋ ਜਾਂਦੇ ਗੁਰੂ ਦੀ ਹਜ਼ੂਰੀ 'ਚ ਬੈਠੇ ਆ। ਕੋਟ ਬਿਘਨ ਲਾਥੇ ਪ੍ਰਭ ਸ਼ਰਨਾ, ਪ੍ਰਗਟੇ ਭਲੇ ਸੰਜੋਗਾ।
ਸੰਜੋਗਾ।
ਸਾਰੇ ਹੀ ਵਿਘਨ ਲਹਿ ਜਾਂਦੇ।